ਚੱਲ ਬਾਈ, ਇਹ ਅੰਦਰ ਦਾ ਬਲਦ ਵੀ। ਲਵਪ੍ਰੀਤ ਸਿੰਘ ਸਾਧਰਾ ਨਿਊਜ਼ੀਲੈਂਡ, ਕਾਲਾ ਸਾਧਰਾ, ਨਿੰਦਰ ਸਾਧਰਾ, ਇਹ ਪਰਲਾ ਜਸਵੀਰ ਸਿੰਘ ਪਿੰਡ ਕਟਾਰੋਂ, ਸ਼ੰਕਰ ਸਿੰਘ ਬੋਨੀ, ਹੁਸਨ ਸਿੰਘ ਬੋਨੀ, ਜਿੰਦੂ ਕੈਨੇਡਾ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਕਰੋ, ਮੇਰੇ ਵੱਲ ਧਿਆਨ ਬਈ। ਟਾਈਮ ਹੈ ਗੱਡੀ ਦਾ ਛਿਆਲੀ ਸੈਕਿੰਡ, ਅਠੱਤਰ ਪੁਆਇੰਟ ਦਾ ਸਮਾਂ ਕਰਕੇ ਬੋਲ ਬਈ। ਛਿਆਲੀ ਅਠੱਤਰ, ਛਿਆਲੀ ਸੈਕਿੰਡ ਅਠੱਤਰ ਪੁਆਇੰਟ ਦਾ ਸਮਾਂ ਕਰਕੇ ਸ਼ੰਕਰ ਸਿੰਘ ਬੋਨੀ, ਹੁਸਨ ਸਿੰਘ ਬੋਨੀ, ਜਿੰਦੂ ਕੈਨੇਡਾ, ਜਸਵੀਰ ਸਿੰਘ ਕਟਾਰੋ ਨਾਲ ਬੋਲ ਵੱਜਿਆ ਲਵਪ੍ਰੀਤ ਸਿੰਘ।